ਘਰ ਦੇ ਕਹਿੰਦੇ ਬਾਹਰ ਚੱਲ ਜਾ ਪੁੱਤ, ਬਾਹਰ ਚੱਲ ਜਾ, ਤੇਰੀ ਜ਼ਿੰਦਗੀ ਬਣ ਜੂ ਕਹਿੰਦੇ। ਆਹ ਦੇਖ ਲਓ ਜ਼ਿੰਦਗੀ ਬਣੀ ਆ ਜਦੋਂ ਦੇ ਡੀਸੀ ਲੱਗਿਆ ਤੇਰਾ ਵੀ ਤੇ ਕੰਮ ਕਰ ਕਰ ਥੱਕ ਗਏ, ਵਾਲ ਸਿਰ ਦੇ ਸਾਰੇ ਝੜ ਗਏ ਆ ਲੋਕਾਂ ਦੀਆਂ ਗਾਲਾਂ ਖਾ ਖਾ ਕੇ। ਉਹ ਜੱਟ ਮੌਜਾਂ ਕਰਦਾ ਆ, ਉਹ ਰੱਬ ਨੇ ਥੋੜ ਕੋਈ ਨਾ ਰੱਖੀ। ਜੱਟ ਮੌਜਾਂ ਕਰਦਾ ਆ, ਉਹ ਰੱਬ ਨੇ ਥੋੜ ਕੋਈ ਨਾ ਰੱਖੀ। ਤੇ ਕੋਈ ਮੌਜਾਂ ਮਾਜਾਂ ਵਾਲੀ ਸਾਰੀ ਦਿਹਾੜੀ ਗੋਹਾ ਚੱਕੀ ਦਾ ਵੀਰ ਮੇਰਿਓ। ਮੌਜਾਂ ਦੇ ਇੰਡੀਆ ਵਾਲਿਆਂ ਦੀਆਂ, ਸਾਡੀ ਤਾਂ ਜ਼ਿੰਦਗੀ ਖਰਾਬ ਹੋਈ ਗੋਹਾ ਚੱਕ ਚੱਕ ਇੱਥੇ। ਹੋਰ ਠੀਕ ਆ, ਜਿਹਨੇ ਵੀ ਮੇਰੇ ਯਾਰ ਦੋਸਤ ਆ ਸਾਰੇ ਬੜੀ ਮਿਹਰਬਾਨੀ, ਜਿਹੜੇ ਜਿਹੜੇ ਮੈਨੂੰ ਲਾਈਕ ਕਰਦੇ ਆ ਬੜੀ ਮਿਹਰਬਾਨੀ। ਉਹ ਪੁੱਤ ਜੱਟਾਂ ਦੇ, ਜੱਟਾਂ ਦੇ ਬਣਾਉਂਦੇ ਬੱਕਰੇ ਤੇ ਮੋਢਿਆਂ ਤੇ ਮੋਹਰੇ ਰੱਖ ਕੇ ਨੀ ਲਾਉਂਦੇ ਕਲੀਆਂ। ਉਹ ਲਾਉਂਦੇ ਕਲੀਆਂ ਕੰਨਾਂ ਤੇ ਹੱਥ ਧਰ ਕੇ ਨੀ ਲਾਉਂਦੇ ਕਲੀਆਂ, ਕਲੀਆਂ ਕੰਨਾਂ ਤੇ ਹੱਥ ਧਰ ਕੇ ਕਣੀ ਲਾਉਂਦੇ ਤੂੰ ਵੀ ਸੁਣ ਜਾ ਨਾਰੇ ਅਰੇ ਜੱਟਾਂ ਦੇ ਪੁੱਤ ਪਾਉਣ ਬੋਲੀਆਂ ਨੀ ਮੁਟਿਆਰੇ। ਉਹ ਫੜਾ ਫੜਾ ਪੜ ਲਈਆਂ ਨੇਰੀਆਂ ਕਰੋ ਜਰਾ ਪੜ ਨੇਰੀਆਂ ਏਦਾਂ ਕਿਸੇ ਦਾ ਸੈੱਟ ਕਰੀਦੇ ਆ।
ਉਹ ਥੱਲੇ ਨਹੀਂ ਸਿੱਟਣੇ।
ਉੱਤੇ ਰਹੂਗਾ, ਘਬਰਾਉਣਾ ਕਾਹਤੋਂ ਆ? ਇਹ ਕਿਹੜਾ ਥੋੜੇ ਦੂਜੇ ਲਿਆਓ ਵੇਚਦੇ ਆ ਕਿ ਕਿਉਂ ਕਰਦਾ ਵੇ ਇਹਨਾਂ ਦਾ ਕਿਸੇ ਦੇ ਸੈੱਟ ਕੀ ਹੋਣੇ ਆ? ਕੰਮ ਕਰੋ ਜੱਟਾਂ ਨੂੰ। ਉਹ ਕਹਿੰਦਾ ਮੇਰੇ ਟਿੱਬਿਆਂ ਦੇ ਵਿੱਚ ਢੇਰੇ, ਥਾਪੀ ਮਾਰ ਬਗਾਨੇ ਘੇਰੇ। ਉਹ ਬੰਬੀਹਾ ਬੋਲੇ ਹਾਏ ਨੀ ਬੰਬੀਹਾ। ਏਦਾਂ ਕਿਸੇ ਦੇ ਸੈੱਟ ਕਰਦੇ ਜੱਟਾਂ ਦੇ ਪੁੱਤ ਕਹਿੰਦਾ। ਪੱਟਦੇ ਹਨੇਰੀਆਂ ਨਹੀਂ ਪੱਟਦੇ। ਅੱਜ ਬਾਹਰ ਆ ਮੁੰਡਾ ਕਿ ਮੇਘੋਵਾਲ ਦਾ ਹੀ ਆਇਆ ਇੱਕ ਮੇਰੇ ਨਾਲ ਯਾਰ, ਇੱਧਰ ਲਿਆ ਬਸ ਬਸ ਖਿੱਚ ਦੇ। ਇਹ ਆ ਮੁੰਡਾ ਮੇਘੋ ਵਾਲੀ ਆ ਸਾਡੇ ਕੋਲ ਨਵਾਂ ਟ੍ਰੇਨਡ ਕਰਨ ਦਾ ਕੰਮ ਸਾਰੇ ਇਹਦੇ ਕਹਿੰਦਾ। ਉਹ ਕਹਿੰਦਾ ਮੇਰੇ ਟਿੱਬਿਆਂ ਦੇ ਵਿੱਚ ਡੇਰੇ, ਹੋ ਥਾਪੀ ਮਾਰ ਬਗਾਨੇ ਘੇਰੇ। ਉਹ ਬੰਬੀਹਾ ਬੋਲੇ। ਚੱਕ ਦੇ ਫੱਟੇ ਸ਼ੇਰਾ। ਕਹਿੰਦਾ ਉਂਗਲੀ ਨਾਲ ਬੰਦੇ ਚੱਕਿਆ ਤੇ ਉਂਗਲੀ ਨਾਲ ਰੱਖਿਆ ਮੁੰਡਾ ਮੇਘੋ ਵਾਲੇ ਦਾ ਪਿੰਡ। ਖਿੱਚ ਦੇ ਕੰਮ, ਸ਼ੇਰ ਬਣ ਜਾ ਸ਼ੇਰ। ਸਾਰਾ ਕੰਮ ਟ੍ਰੇਨਡ ਕਰ ਦੇਣਾ ਇੱਥੇ ਨੂੰ, ਕੋਈ ਕੰਮ ਨਹੀਂ ਛੱਡਣਾ ਇਹਦਾ। ਐਨ ਬਥੇਰਾ ਵਿਹਲਾ ਰਹਿ ਰਹਿ ਫਿੱਟਿਆ ਪਿੰਡ ਕਹਿੰਦੇ। ਹੁਣ ਇੱਥੇ ਪਤਾ ਲਾ ਕਿ ਨਹੀਂ ਆਏ ਦਾ ਕੰਮ ਦਾ। ਉੱਥੇ ਚੋਪੜੀਆਂ ਖਾਣੇ ਰੋਜ਼ ਪਕਾ ਕੇ ਵੀ ਖਾਣੀਆਂ।
ਫੋਰਮੈਨ ਹੁਣੀ ਅਜੇ ਲਾਇਓ ਆ, ਕੋਚ ਹੁਣੀ ਮੋਹਰੇ ਕੀਤੇ ਉਹ ਅੱਜ।
ਕੰਮ ਕਰ ਕੰਮ ਕਰੀਦਾ ਮਿੱਤਰਾ।
ਚੱਕ ਦੇ ਕੰਮ ਬਸ, ਤੂੰ ਹੀ ਤੂੰ ਆ, ਹੋਰ ਹੈ ਨਹੀਂ ਕੋਈ ਵੀ,
ਕਹਿੰਦੇ ਮੈਂ ਕਿਹਾ ਬਜਰੀ ਸੀਮਿੰਟ ਪਾ ਦਈਏ, ਹੁਣ ਐਂ ਖਿਲਾਰ ਕੇ ਸਾਰਾ ਪਾਉਣਾ ਪੈਣਾ।
ਹੋਰ ਹੈ ਨਹੀਂ ਬੰਦਾ ਅੱਜ, ਇਹ ਹੀ ਆ।
ਐਨ ਧਰ ਧਰ ਦੇ।
ਕੰਮ ਇਹ ਕਰਦਾ ਬਸ, ਪੂਰਾ ਜ਼ੋਰ ਲਾਇਆ ਆ ਕੰਮ ਤੇ।
ਕੰਮ ਸਾਰੇ ਕਰਨੇ ਪੈਂਦੇ ਮਿੱਠੂ, ਕੰਮ ਛੱਡਣਾ ਕੋਈ ਨੀ ਗਾ ਇਹਦਾ। ਇੱਥੇ ਬਜਰੀ ਸੀਮਿੰਟ ਸਾਰੇ ਪਾਉਣੀ ਆ ਘਰ ਦੇ ਕਹਿੰਦੇ,
ਚੱਕ ਦੋ ਬਸ ਚੱਕ।
ਸਮਝਿਆ?
ਉਹ ਚੱਲ ਪਾ, ਗੇਅਰ ਹੀ ਬਹੁਤ ਪਾਉਣੇ ਪੈਂਦੇ ਕਿਤੇ।
ਇਹਨੂੰ ਰੈਲਾ ਕਰ ਨਾ ਪਹਿਲਾਂ ਦੋ ਕੁ ਵਾਰੀ ਘੁਮਾ ਕੇ।
ਘਰਦੇ ਕਹਿੰਦੇ ਬਾਹਰ ਚੱਲ ਜਾ ਪੁੱਤ, ਬਾਹਰ ਚੱਲ ਜਾ, ਤੇਰੀ ਜ਼ਿੰਦਗੀ ਬਣ ਜੂ ਕਹਿੰਦੇ। ਆਹ ਦੇਖ ਲਓ ਜ਼ਿੰਦਗੀ ਬਣੀ ਆ ਜਦੋਂ ਦੇ ਡੀਸੀ ਲੱਗਿਆ ਤੇਰਾ ਵੀ ਤੇ ਕੰਮ ਕਰ ਕਰ ਥੱਕ ਗਏ, ਵਾਲ ਸਿਰ ਦੇ ਸਾਰੇ ਝੜ ਗਏ ਆ ਲੋਕਾਂ ਦੀਆਂ ਗਾਲਾਂ ਖਾ ਖਾ ਕੇ। ਕਹਿੰਦਾ ਜੈ ਬਜਰੰਗ ਬਲੀ ਦੀ, ਕਹਿੰਦਾ ਜੈ ਬਲੀ, ਚੱਕ ਦੇ ਪਰਬਤ ਸ਼ੇਰਾ, ਜੈ ਬਜਰੰਗ ਬਲੀ ਦੀ।
ਚਲੋ ਚਲੋ ਚਲੋ।
ਆਹ ਬੱਲਿਆਂ ਦੇ ਬਾਅਦ ਸ਼ੇਰਾ ਪਰਬਤ ਚੁੱਕ ਤੇ ਜੱਟ ਨੇ ਕਹਿੰਦਾ ਤੇਰੇ ਸਦਕੇ ਇਹ ਆ ਖੁਰਾਕਾਂ ਖਾਧੀਆਂ, ਮਿਹਨਤਾਂ ਕੀਤੀਆਂ ਜੱਟ ਨੇ ਕਹਿੰਦਾ ਆ ਤੇਰੇ ਸਦਕੇ। ਉਹ ਬਹੁਤ ਭਲਵਾਨਾ ਜਿਉਂਦਾ ਰਹਿ, ਉਹ ਤੇਰੇ ਸਦਕੇ। ਚੱਲ ਵੀ ਸ਼ੇਰਾ। ਇਹ ਮਿੱਤਰੋ ਜਿਹੜਾ ਇਹ ਕੂਲਰ ਆ, ਦੁੱਧ ਠੰਡਾ ਕਰਦਾ ਜਿਹੜਾ ਸਾਰਾ ਆੜਾ ਚੱਲਣ ਡਿਆ, ਦੁੱਧ ਇਹਨਾਂ ਠੰਡਾ ਹੁੰਦਾ ਟੈਂਪਰੇਚਰ ਹਿਸਾਬ ਨਾਲ। ਆ ਜੋ ਵੀ ਜੁਗਾੜ ਆ ਕਿ ਨਹੀਂ, ਇਹਨਾਂ ਦੁੱਧ ਠੰਡਾ ਹੁੰਦਾ ਮਿੱਤਰੋ। ਇਹ ਦੁੱਧ ਠੰਡਾ ਕਰਦਾ ਸਾਰਾ ਹੀ ਜਿੰਨਾ ਵੀ ਹੈਗਾ। 600 ਕੁਆਂਟਲ ਦੁੱਧ ਠੰਡਾ ਇਹ ਕਰਦਾ ਹੈਗਾ ਰਾਤ ਦਿਨ ਚੱਲ ਕੇ। ਇਹ ਪੀਡੀਐਮ ਜਿਹੜਾ ਇਹ ਪੰਪ ਆ, ਇਹਦਾ ਪੰਪ ਆ ਨਾ ਗਾਈਆਂ ਉਹ ਹੁੰਦੀ ਹਵਾ ਬਣਾ ਕੇ ਦਿੰਦੀਆਂ ਦਬੱਲੇ ਦਬੱਲੇ ਹਵਾ ਬਣਾਉਂਦੀ ਆ ਤੇ ਫੇਰ ਚੋਂਦੇ ਗਾਈਆਂ। ਆ ਸਾਰਾ ਪੰਪ ਆ, ਇਹ ਪੰਪ ਬਹੁਤ ਤਕੜਾ ਲਾਇਆ ਸਾਰਾ। ਇਹਨਾਂ ਹਵਾ ਬਣਦੀ ਸਾਰੀਆਂ ਗਾਈਆਂ ਦੀਆਂ ਤੇ ਫੇਰ ਮੁੰਜੀਪੁਰਾ ਚੱਲਦਾ। 100 ਗਾਂ ਚੜ੍ਹਦੀ ਆ, ਐਡਾ ਤਕੜਾ ਮੁੰਜੀਪੁਰਾ ਪੰਪ ਆ ਗਿਆ ਚਾਚਾ ਦਾ। ਇਹਨਾਂ ਵੀ ਬਾਸਕਿਆਂ ਤੋਂ ਠੰਡਾ ਹੁੰਦਾ। ਇਹ ਉਧਰੋਂ ਪਾਣੀ ਗਰਮ ਆਉਂਦਾ, ਉਧਰੋਂ ਪਾਣੀ ਗਰਮ ਆ ਕੇ ਫਿਰ ਤੇ ਠੰਡਾ ਹੋ ਕੇ ਫਿਰ ਦੁਬਾਰਾ ਬਾਸਕੇ ਜਾਂਦਾ, ਫਿਰ ਟੈਂਪਰੇਚਰ ਦੁੱਧ ਦਾ ਘਟੀ ਜਾਂਦਾ ਸਾਰਾ। ਇਹ ਆ ਸਾਰਾ ਜੁਗਾੜ ਬਹੁਤ ਤਕੜਾ ਆ। ਕਹਿੰਦਾ ਇੱਧਰ ਗਾਈਆਂ ਤੁਹਾਡੇ ਸਾਹਮਣੇ। ਲਓ ਲਓ ਵੀ ਰੰਗਲੇ ਨਜ਼ਾਰੇ ਦੇਖੋ ਯੂਰਪ ਦੇ। ਕਹਿੰਦਾ ਵੀ ਅੱਠਵਾਂ ਗਰੁੱਪ ਚੋਣ ਨੂੰ ਜਾ ਰਿਹਾ, ਅੰਦਰ ਐਂਟਰ ਹੋ ਰਿਹਾ। ਕਹਿੰਦਾ ਇਹ ਤਾਂ 300 ਗਾਂ ਅੱਠਵੇਂ ਗਰੁੱਪ 'ਚ ਐਂਟਰ ਹੋ ਰਿਹਾ, ਚੁਆਈ ਚੱਲਣ ਡਈ ਆਟਮ। ਅੱਠਵਾਂ ਗਰੁੱਪ ਐਂਟਰ ਕਰਨ ਦਾ ਚੋਣ ਲਈ ਵਾਸਤੇ। ਕਹਿੰਦਾ ਜੱਟ ਮੌਜਾਂ ਕਰਦਾ ਆ, ਹੋ ਰੱਬ ਨੇ ਥੋੜ ਕੋਈ ਨਾ ਰੱਖੀ। ਜੱਟ ਮੌਜਾਂ ਕਰਦਾ ਆ, ਹੋ ਰੱਬ ਨੇ ਥੋੜ ਕੋਈ ਨਾ ਰੱਖੀ। ਆਹ ਗੱਡੀ ਦੁੱਧ ਵੀ ਨਾਲ ਭਰਾ ਰਾ ਕਰੂ। ਓਏ ਕੀ ਕਰਦਾ ਫਿਰਦਾ, ਦੁੱਧ ਭਰਿਆ ਕਿੰਨਾ ਕੁ ਰਹਿ ਗਿਆ? ਹੋ ਕਾਹਤੋਂ ਗੋਰਾ ਸ਼ਗਵਾਨ ਤਾਂ ਹੋ ਰਿਹਾ 50 ਮਿੰਟ ਹੋਰ ਲੱਦਣ ਵਾਲਾ ਰਹਿ ਗਿਆ। 300 ਖਾਨਾ ਨੇ, ਦੋ ਗੱਡੀਆਂ ਰੋਜ਼ ਦੀਆਂ ਦੁੱਧ ਦੀਆਂ ਭਰਾਈ ਦੀਆਂ, ਟੈਂਕਰ ਇਥੋਂ ਤੋੜੀ ਦੇ ਆ, ਇੰਨਾ ਦੁੱਧ ਆ। ਚਲੋ ਠੀਕ ਆ, ਚੰਗਾ ਵੀ ਓਕੇ। ਉਹ ਜੱਟ ਮੌਜਾਂ ਕਰਦਾ ਆ, ਰੱਬ ਨੇ ਥੋੜ ਕੋਈ ਨਾ ਰੱਖੀ। ਜੱਟ ਮੌਜਾਂ ਕਰਦਾ ਆ, ਰੱਬ ਨੇ ਥੋੜ ਕੋਈ ਨਾ। ਆ ਬਈ ਗੋਰਾ
ਵਾਹ ਜੀ ਵਾਹ, ਵਾਹ ਜੀ ਵਾਹ। ਸਾਡੇ ਉਸਤਾਦ ਜੀ ਕੰਮ ਵੀ ਕਰਦੇ ਆ ਸਾਰਾ ਦਿਨ ਤੇ ਮਿਹਨਤ ਵੀ ਕਰਦੇ ਆ।
ਨਾਲ ਮਿਹਨਤਾਂ ਵੀ ਕਰਦੇ ਆ।
ਇਹਨਾਂ ਦਾ ਨਾਂ ਹੈ ਜੀ GURMIT SINGH MITTAL। ਉਸਤਾਦਾਂ ਦੇ ਉਸਤਾਦ, ਯਾਰਾਂ ਦੇ ਯਾਰ GURMIT SINGH MITTAL। ਖਾਂਦੇ ਕਬੂਤਰ ਤੇ ਦੱਸਦੇ ਤਿੱਤਰ ਮਾਂਗੇ ਕੇ।
ਹਾਂ, ਬੱਲੇ ਈ ਹੋਰ ਤੇ ਬੱਲੀਆ, ਰਿੱਧੀ ਖੀਰ ਤੇ ਬਣ ਗਿਆ ਦਲੀਆ। ਵਾਹ ਜੀ ਵਾਹ ਜੀ ਵਾਹ।
ਕਰਾ ਗਿਆ ਲਗਾ ਵੀ।
ਹੱਥ ਜੀ ਹੱਥ।
ਆਪਣਾ ਬਿੱਲਾ ਰੱਖਿਆ ਕਹਿੰਦਾ, ਨਿੱਕਾ ਹੁੰਦਾ ਪਾਲਿਆ ਇੱਥੇ ਦਾ ਮੈਂ। ਏਦਾਂ ਨੂੰ ਦੁੱਧ ਪਿਲਾਉਣਾ ਨਾ ਇੱਥੇ ਲਾਗੇ ਖੜਾ ਕਰਕੇ। ਆ ਜਾ ਓਏ ਆ ਜਾ। ਜੱਟ ਮੌਜਾਂ ਕਰਦਾ ਆ, ਰੱਬ ਨੇ ਥੋੜ ਕੋਈ ਨਾ ਰੱਖੀ। ਕਹਿੰਦਾ ਦੁਸ਼ਮਣ ਤੇ ਮੇਰੇ ਵੀ ਬਹੁਤ ਆ, ਦੁਸ਼ਮਣ ਮੇਰੇ ਯਾਰ ਦੋਸਤ ਦੇ ਵੀ ਬਹੁਤ ਆ। ਕਹਿੰਦਾ ਸਿਰਫ ਅਸੀਂ ਜੰਪ ਲਾ ਲਾ ਕੇ ਬਚ ਜਾਂਦੇ ਦੁੱਧ ਤੋਂ। ਦੁੱਧ ਬਹੁਤ ਪੀਂਦੇ ਨਾ ਇੱਥੇ ਦੋਨੇ ਜਣੇ, ਸਾਡਾ ਕੰਮ ਹੀ ਦੁੱਧ ਦਾ। ਕਹਿੰਦਾ ਦੁਸ਼ਮਣ ਤੇ ਮੇਰੇ ਵੀ ਬਹੁਤ ਆ ਤੇ ਮੇਰੇ ਯਾਰ ਦੋਸਤ ਵੀ ਬਹੁਤ ਆ, ਪਰ ਅਸੀਂ ਜੰਪ ਬਹੁਤ ਲਾਉਂਦੇ, ਕਾਬੂ ਨਹੀਂ ਕਿਸੇ ਦੇ ਆਉਂਦੇ, ਉੜ ਜਾਂਦੇ ਉੜ। ਕਹਿੰਦਾ ਦੋਨੇ ਜਣੇ ਜਦੋਂ ਕੋਈ ਫੜਦਾ ਉੜ ਜਾਈਦਾ ਉਦੋਂ ਹੀ ਬਸ। ਦੁਨੀਆ ਦੇਖਦੀ ਰਹਿੰਦੀ ਆ, ਉਹ ਜੰਪ ਲਾ ਕੇ ਨਿਕਲ ਗਿਆ ਭਲਵਾਨ, ਉਹ ਗਿਆ ਭਲਵਾਨ, ਇਹ ਮੇਰਾ ਯਾਰ ਦੋਸਤ ਵੀ ਨਿਕਲ ਜਾਂਦਾ ਉਦੋਂ ਹੀ। ਕਹਿੰਦਾ ਲਓ ਵੀ ਮਿੱਤਰੋ, ਵੱਛੀਆਂ ਦਾ ਟਰਾਲਾ ਆ ਗਿਆ, ਹੋਰ ਗਾਈਆਂ ਹੋਰ ਆ ਗਈਆਂ ਬਾਹਰੋਂ ਸੂਈਆਂ ਵੱਛੀਆਂ ਤਿਆਰ ਹੋ ਕੇ ਆ ਗਈਆਂ। ਉਹ ਟਰਾਲਾ ਲੱਦਿਆ ਆ ਕਹਿੰਦਾ, ਲਹਿਣ ਡਿਆ ਵੱਛੀਆਂ ਦਾ ਟਰਾਲਾ। ਉਹ ਦੇਖੋ, ਉਹ ਲਹਿੰਦੀਆਂ ਵੱਛੀਆਂ ਕਹਿੰਦਾ, ਹੋਰ ਆ ਗਈਆਂ, ਹੋਰ ਵੱਗ ਵੱਧ ਜਾਣਾ ਸਾਡੇ ਕੋਲ ਵੱਛੀਆਂ ਦਾ। ਉਹ ਲਹਿਣ ਡਿਆ ਟਰਾਲਾ ਵੱਛੀਆਂ ਦਾ। ਨਵੀਆਂ ਆ ਗਈਆਂ ਮਾਨਤੋਬੇ ਤੋਂ ਵੱਛੀਆਂ ਹੋ ਰਹੀਆਂ, ਸੂਣ ਵਾਲੀਆਂ ਹੋ ਗਈਆਂ। ਉਹ ਫਿਰਨ ਡਿਆ ਟਰੱਕ ਲਾਉਂਦੇ। ਲੈ ਬਈ, ਗੁਰਮੀਤ ਸਿੰਘ ਹੁਣ ਮਿੱਤਰ ਹੋਣੀ ਚਾਹੁੰਦੇ ਕਹਿੰਦਾ ਕੰਮ ਤੇ ਹੁਣ ਚਾਹ ਪਾਣੀ ਪੀ ਲਿਆ, ਜੱਟ ਜਾਣ ਲੱਗਿਆ ਹੁਣ 8 ਵਜੇ ਕੰਮ ਤੇ, ਪੱਟਣਗੇ ਨੇਰੀਆਂ ਜਾ ਕੇ ਕੰਮ ਦੀਆਂ। ਕਹਿੰਦਾ ਜਾ ਕੇ ਗਾਈਆਂ ਚੋਣੀਆਂ, ਸਟਾਰਟ ਸਟੂਟ ਕੰਮ ਕਰਨਾ ਗੁਰਮੀਤ ਸਿੰਘ ਮਿੱਤਲ ਨੇ। ਹੁਣ ਚੜ੍ਹਨ ਲੱਗਾ ਕੰਮ ਤੇ। ਤੂਫਾਨ ਲਾਇਆ ਪੰਪਾ ਲਾਉਣ ਸੋਨੂੰ ਤੂਫਾਨ ਇਹਨੂੰ ਕਹਿੰਦੇ ਆ, ਪਿੰਡ ਢੱਟਾਂ ਇਹਦੀਆਂ। ਚਮਕਾ ਦੇ ਚਮਕਾ ਸ਼ਾਹ, ਮੁੰਜੀ ਤੋਰਾ ਚੱਜ ਨਾਲ ਆ ਗਿਆ ਤੇਰਾ ਕੱਪ ਹੁਣ ਉੱਤੇ ਤੇਰੇ ਸਿਰ ਦੇ। ਮਗਰੋਂ ਕੰਮ ਨਹੀਂ ਕਰਦੇ ਤੁਸੀਂ ਪਿੱਛੋਂ ਮੇਰਿਓਂ। ਹੁਣ ਆ ਗਿਆ ਤੁਹਾਡੇ ਕੋਲ ਖੜਾ ਹੋ ਕੇ ਮੈਂ ਪੰਪਾ ਲਵਾਉਣਾ ਇਹਦੇ ਕੋਲ। ਚੱਜ ਨਾਲ ਲਾ ਪੰਪਾ, ਖਿੱਚ ਕੇ ਲਾ, ਆਹ ਚੰਡ ਦੇਣਾ ਇਹਨੂੰ ਚੰਡ। ਇਹ ਠੀਕ ਆ, ਜੱਟ ਮੌਜਾਂ ਕਰਦਾ ਆ, ਉਹ ਰੱਬ ਨੇ ਥੋੜ ਕੋਈ ਨਾ ਰੱਖੀ, ਜੱਟ ਮੌਜਾਂ ਕਰਦਾ ਆ। ਐਨ ਚਮਕਾ ਦੇ ਮੇਰਾ ਭਰਾ, ਸ਼ੇਰ ਬਣ ਜਾ ਸ਼ੇਰ। ਤਰੱਕੀ ਤੇਰੀ ਮੈਂ ਕਰਾ ਦੇਣੀ ਆ ਤੇਰੀ ਗਾਂਹ ਤੋਂ ਗਾਂਹ ਜਿੰਨੀ ਕਵੇਂਗਾ ਸ਼ਾਹ। ਜਿੱਥੇ ਤੈਨੂੰ ਕਹਾਂ ਉੱਥੇ ਲੈ ਜਾਊਂ, ਉੱਪਰਾਂ ਤੇ ਅੰਬਰਾਂ ਤੇ ਤੈਨੂੰ ਲੈ ਜਾਊਂਗਾ। ਖਿੱਚ ਕੇ ਰੱਖ ਕੰਮ ਐਨ। ਧੂੜਾਂ ਪੱਟਦੇ ਧੂੜਾਂ, ਸ਼ੇਰ ਬਣ ਜਾ ਸ਼ੇਰ, ਇਹਨੂੰ ਕਹਿੰਦੇ ਤੂਫਾਨ ਬੱਬਰ ਸ਼ੇਰ, ਢੱਟਾਂ ਵਾਲਾ ਕਹਿੰਦੇ। ਉਹ ਮਾਰੀ ਖੇਸ ਦੀ ਚਲੋ ਜੱਟਾਂ ਨੇਰੀਆਂ ਪੱਟਦੇ ਭਲਵਾਨਾ, ਪੱਟਦੇ ਨੇਰੀਆਂ ਗੱਡੀ ਦੇ। ਲਓ ਬਈ। ਗੱਲ ਸੁਣ ਬੀਬੋ ਮਾਸੀ ਨੀ, ਜਾ ਇੱਕ ਲੈ ਜਾ ਸੁਨੇਹਾ ਮੇਰਾ, ਜਾ ਕਹਿ ਦੇਈਂ ਸਾਹਿਬਾਂ ਨੂੰ, ਓ ਜੱਟੀਏ ਯਾਰ ਬੁਲਾਉਂਦਾ ਤੇਰਾ, ਜਾ ਕਹਿ ਦੇਈਂ ਸਾਹਿਬਾਂ ਨੂੰ, ਜੱਟੀਏ ਯਾਰ ਬੁਲਾਉਂਦਾ ਤੇਰਾ। ਓਕੇ ਬਾਈ ਜੀ।